ਹਸਪੀਟਲ ਲੈ ਜਾਓ ਯਾਰ, ਪੁਲਿਸ ਵਾਲਾ ਹੈ ਨਹੀਂ ਕੋਈ, ਥਾਣੇ ਦੱਸ ਦੋ।
ਪੁਲਿਸ ਕਿੱਥੇ ਆ? ਪੁਲਿਸ ਤਾਂ ਇੱਥੇ ਦੱਸਦੀ ਨਹੀਂ ਕਿਤੇ।
ਲੈ ਕੇ ਗੱਡੀ ਚ ਇੱਕ ਨੂੰ ਤਾਂ ਲੈ ਗਏ, ਇੱਕ ਉੱਧਰ ਡਿੱਗਿਆ।
ਏਦਾਂ ਗੱਡੀ ਲੈ ਕੇ ਜਾਂਦੇ, ਉਹਨਾਂ ਪਿੱਛੇ ਆ ਕੇ ਗੋਲੀਆਂ ਮਾਰੀਆਂ, ਇੱਧਰ ਨੂੰ ਵੜ ਗਏ।
ਸ਼ੀਸ਼ੇ ਤੋੜੇ ਪਏ ਗੱਡੀ ਦੇ।
ਜੀ ਹਾਂ, ਪੰਜਾਬ 'ਚ ਇਸ ਵੇਲੇ ਇੱਕ ਵੱਡੀ ਵਾਰਦਾਤ ਹੋਈ ਹੈ। ਦਿਨ ਦਿਹਾੜੇ ਸ਼ਰੇਆਮ ਗੋਲੀਆਂ ਚੱਲੀਆਂ ਨੇ। ਜਾਣਕਾਰੀ ਮੁਤਾਬਕ ਸਕਾਰਪੀਓ ਗੱਡੀ ਤੇ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਸ ਵਾਰਦਾਤ 'ਚ ਦੱਸਿਆ ਜਾ ਰਿਹਾ ਹੈ ਕਿ ਕਈ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਨਵਾਂ ਸ਼ਹਿਰ ਦੇ ਬੰਗਾ 'ਚ ਗੋਲੀਆਂ ਚੱਲੀਆਂ ਨੇ। ਬੱਸ ਸਟੈਂਡ ਤੇ ਇਹ ਵਾਰਦਾਤ ਹੋਈ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਸਵਾਰ ਬਦਮਾਸ਼ਾਂ ਵੱਲੋਂ ਸਕਾਰਪੀਓ ਗੱਡੀ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਵੱਡੀ ਵਾਰਦਾਤ ਤੋਂ ਬਾਅਦ ਇਲਾਕੇ 'ਚ ਭਗਦੜ ਮਚ ਗਈ। ਜਾਣਕਾਰੀ ਮੁਤਾਬਕ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਖਰ ਗੋਲੀਆਂ ਕਿੰਨਾਂ ਵੱਲੋਂ ਚਲਾਈਆਂ ਗਈਆਂ ਨੇ, ਕਿਉਂ ਚਲਾਈਆਂ ਗਈਆਂ ਨੇ, ਜਿਨ੍ਹਾਂ ਤੇ ਗੋਲੀਆਂ ਚੱਲੀਆਂ ਨੇ ਆਖਰ ਉਹ ਨੌਜਵਾਨ ਕੌਣ ਨੇ, ਅਜਿਹੇ ਕਈ ਸਵਾਲ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।